Waheguru ji ਕਾ ਖਾਲਸਾ, waheguruji ਕੀ ਫਤਿਹ। ਸੋ ਅੱਜ ਅਸੀਂ ਆਏ ਹਾਂ ਸ਼੍ਰੀ ਬਾਬਾ ਬਕਾਲਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਥਿਤ ਹੈ। ਹੁਣ ਇੱਥੇ ਗੁਰੂ ਤੇਗ ਬਹਾਦਰ ਜੀ ਦੀ 350 Sala Shaheedi Shatabdi ਮਨਾਈ ਜਾ ਰਹੀ ਹੈ। ਦੂਰੋਂ ਦੂਰੋਂ ਬਹੁਤ ਹੀ ਪਿੰਡਾਂ ਤੋਂ ਇੱਥੇ ਨਗਰ kirtan ਲਿਆਂਦੇ ਜਾ ਰਹੇ ਹਨ ਅਤੇ ਅੱਜ ਵੀ ਇੱਥੇ ਇੱਕ ਪਿੰਡ ਤੋਂ ਨਗਰ kirtan ਆਇਆ ਹੈ, ਜਿਹਦੇ ਪਿੱਛੇ ਕਿ ਬਹੁਤ ਹੀ ਭਾਰੀ ਮਾਤਰਾ ਵਿੱਚ ਸੰਗਤ ਹੈ। ਸਾਰੀ ਸੰਗਤ ਹੀ ਆਪਣੀ ਮਨ ਭਾਵਨਾ ਨੂੰ ਪ੍ਰਗਟ ਕਰਦੀ ਹੈ ਅਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਲਈ ਨਗਰ kirtan ਦੇ ਪਿੱਛੇ ਆਉਂਦੀ ਹੈ ਅਤੇ ਬੜੇ ਹੀ ਸੋਹਣੇ ਢੰਗ ਨਾਲ ਸ਼ਬਦ ਗਾਇਨ ਕਰਦੀ ਹੈ। ਜਿਵੇਂ ਕਿ ਤੁਸੀਂ ਵੇਖ ਹੀ ਰਹੇ ਹੋ, ਕਿੰਨੇ ਸੋਹਣੇ ਢੰਗ ਨਾਲ ਨਗਰ kirtan ਕੱਢਿਆ ਜਾ ਰਿਹਾ ਹੈ ਅਤੇ ਲੋਕ ਆਪਣੀ ਭਾਵਨਾ ਪ੍ਰਗਟ ਕਰਦੇ ਹਨ। ਸਾਰੇ ਹੀ ਇੱਥੇ ਹੁਣ ਦੂਰੋਂ ਦੂਰੋਂ ਇੱਥੇ ਬਹੁਤ ਹੀ ਲੋਕ ਆ ਰਹੇ ਹਨ ਅਤੇ ਸਾਰੇ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਨਤਮਸਤਕ ਹੋ ਰਹੇ ਹਨ। ਗੁਰਦੁਆਰੇ 'ਤੇ ਮੱਥਾ ਟੇਕਣ ਲਈ ਬਹੁਤ ਹੀ ਲੋਕ ਆਉਂਦੇ ਹਨ ਅਤੇ ਅਸੀਂ ਵੀ ਅੱਜ ਇੱਥੇ ਗਏ ਸੀ ਅਤੇ ਸਾਨੂੰ ਇੱਥੇ ਮੱਥਾ ਟੇਕ ਕੇ ਬਹੁਤ ਹੀ ਆਨੰਦ ਮਿਲਿਆ ਅਤੇ ਇੱਥੇ ਆ ਕੇ ਇੱਕ ਮਨ ਨੂੰ ਵੱਖਰੀ ਹੀ ਸ਼ਾਂਤੀ ਜਿਹੀ ਮਿਲਦੀ ਹੈ। ਤੁਸੀਂ ਵੀ ਪਹਿਲਾਂ ਇੱਥੇ ਆਏ ਹੀ ਹੋਵੋਗੇ। ਇਹ ਇੱਕ ਬਹੁਤ ਹੀ ਪ੍ਰਸਿੱਧ ਗੁਰਦੁਆਰਾ ਹੈ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ ਅਤੇ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਭੋਰਾ ਸਾਹਿਬ ਵੀ ਸਥਿਤ ਹੈ, ਜਿੱਥੇ ਕਿ ਗੁਰੂ ਜੀ ਨੂੰ ਹੋਰ ਵੀ ਬੜੇ ਪਿੰਡਾਂ ਤੋਂ ਨਗਰ kirtan ਕੱਢਿਆ ਗਿਆ ਸੀ ਅਤੇ ਇੱਥੇ ਆਇਆ ਸੀ। ਅੱਜ ਦੇ ਦਿਨਾਂ ਵਿੱਚ ਇਸ ਗੁਰਦੁਆਰੇ ਵਿੱਚ ਹੋਰ ਵੀ ਜ਼ਿਆਦਾ ਭੀੜ ਹੁੰਦੀ ਹੈ ਅਤੇ ਲੋਕ ਆਪੋ ਆਪਣੇ ਘਰਾਂ ਤੋਂ ਆਪਣੀ ਸ਼ਰਧਾ ਭਾਵਨਾ ਨਾਲ ਜੋ ਵੀ ਚੜ੍ਹਾਉਣਾ ਚਾਹੁੰਦੇ ਹਨ, ਚੜ੍ਹਾ ਸਕਦੇ ਹਨ ਅਤੇ ਇੱਥੇ ਵੀ ਸਾਰਾ ਦਿਨ ਲੰਗਰ ਚੱਲਦਾ ਹੈ। ਤੁਸੀਂ ਵੇਖ ਹੀ ਰਹੇ ਹੋ ਕਿ ਜਿਵੇਂ ਅਸੀਂ ਇੱਥੇ ਦਰਸ਼ਨ ਕਰ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਨਾਲ ਦਰਸ਼ਨ ਕਰੋ ਅਤੇ ਜ਼ਰੂਰ ਨਤਮਸਤਕ ਹੋਵੋ। ਇੱਥੇ ਅਸੀਂ ਇਹ ਹੈ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਜਿੱਥੇ ਕਿ ਅਸੀਂ ਮੱਥਾ ਟੇਕਿਆ ਅਤੇ ਫਿਰ ਅਸੀਂ ਅੱਗੇ ਨੂੰ ਵਧੇ। ਫਿਰ ਅਸੀਂ ਚਲੇ ਜਾਣਾ ਸੀ ਚੌਂਕੀਆਂ ਦੇਖਣ। ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰਨਾ, ਤੁਹਾਨੂੰ ਵੀ ਕਰਵਾਉਂਦੇ ਹਾਂ। ਹੁਣ ਅਸੀਂ ਪਹੁੰਚ ਗਏ ਹਾਂ
ਚੌਂਕੀਆਂ ਦੇਖਣ।
ਤੁਸੀਂ ਇੱਥੇ ਹਰ ਇੱਕ ਚੀਜ਼ ਦਿਖਾਈ ਗਈ ਹੈ ਜੋ ਕਿ ਉਹਨਾਂ ਦੀ ਸ਼ਹੀਦੀ ਬਾਰੇ ਦੱਸਦੀ ਹੈ।
ਦੇ ਵਿੱਚ ਇਹੀ ਦੱਸਿਆ
ਅਤੇ ਗਿਆ ਹੈ ਕਿ ਗੁਰੂ ਜੀ ਕਿਵੇਂ ਅਡੋਲ ਰਹਿ ਕੇ ਆਪਣੇ ਸਿੱਖ ਧਰਮ ਦੀ ਰਖਵਾਲੀ ਕਰਦੇ ਰਹੇ। ਅਤੇ ਹੁਣ ਅਸੀਂ ਚੱਲੇ ਹਾਂ ਵਾਪਸ। ਤੁਸੀਂ ਵੀ ਦੇਖ ਹੀ ਸਕਦੇ ਹੋ ਕਿ ਸਾਰੇ ਜਾਣੇ ਬਹੁਤ ਹੀ ਸੋਹਣਾ ਤਿਆਰ ਹੋਏ ਸੀ ਅਤੇ ਨਗਰ kirtan ਬਹੁਤ ਹੀ ਵਧੀਆ ਢੰਗ ਨਾਲ ਕੱਢਿਆ ਗਿਆ।